ਸਤਿ ਸ਼੍ਰੀ ਅਕਾਲ, SMZ News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
CM ਮਾਨ ਨੇ IAS ਪਰਮਪਾਲ ਕੌਰ ਦੇ ਅਸਤੀਫੇ ਨੂੰ ਲੈ ਕੇ ਕੀਤਾ tweet. Retired deputy director doctor Makhan Singh ਹੋਣਗੇ ਸੰਗਰੂਰ ਤੋਂ ਬਸਪਾ ਉਮੀਦਵਾਰ। ਚੰਡੀਗੜ੍ਹ 'ਚ CBI ਦਾ ਵੱਡਾ ਐਕਸ਼ਨ, ਰਿਸ਼ਵਤ ਲੈਣ ਦੇ ਦੋਸ਼ 'ਚ SI ਤੇ ASI ਨੂੰ ਕੀਤਾ ਗ੍ਰਿਫਤਾਰ। ਲੁਧਿਆਣਾ 'ਚ ਵਾਪਰੀ ਵੱਡੀ ਵਾਰਦਾਤ, ਅਟੈਚੀ 'ਚ ਮਿਲੀ ਬੰਦੇ ਦੀ ਦੇਹ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਅਕਾਲੀ ਦਲ ਨੂੰ ਵੱਡਾ ਝਟਕਾ, ਸਾਬਕਾ ਮੰਤਰੀ ਸਿਕੰਦਰ ਮਲੂਕਾ ਦੇ ਨੂੰਹ ਪੁੱਤ ਪਰਮਪਾਲ ਮਲੂਕਾ ਤੇ ਗੁਰਪ੍ਰੀਤ ਮਲੂਕਾ ਭਾਜਪਾ 'ਚ ਹੋਏ ਸ਼ਾਮਲ। ਖੰਨਾ 'ਚ ਛੁੱਟੀ ਤੇ ਘਰ ਆਏ ਫੌਜੀ ਨਾਲ ਵਾਪਰਿਆ ਭਾਣਾ, ਦਿਲ ਦਾ ਦੌਰਾ ਪੈਣ ਨਾਲ ਗਈ ਜਾਨ। ਹਰਿਆਣਾ 'ਚ ਵਾਪਰਿਆ ਹਾਦਸਾ, ਨਿੱਜੀ ਸਕੂਲ ਦੀ ਬੱਸ ਪਲਟੀ, ਅੱਧਾ ਦਰਜਨ ਵਿਦਿਆਰਥੀਆਂ ਦੀ ਹੋਈ ਮੌਤ। ਪੰਜਾਬ ਦੇ ਸਾਬਕਾ ਮੰਤਰੀ ਦਾ ਬੇਟਾ ਤੇ ਕਾਂਸਟੇਬਲ ਚਲਾ ਰਹੇ ਸਨ ਨਸ਼ੇ ਦਾ ਕਾਰੋਬਾਰ, ਅਦਾਲਤ ਨੇ 12 ਅਪ੍ਰੈਲ ਤੱਕ ਪੁਲਿਸ ਰਿਮਾਂਡ ਤੇ ਭੇਜੇ ਸਾਰੇ ਮੁਲਜ਼ਮ। ਜਲੰਧਰ ਲਈ ਚੰਨੀ ਦਾ ਨਾਂ ਫਾਈਨਲ, ਵਿਕਰਮਜੀਤ ਨੇ ਪ੍ਰਗਟਾਈ ਨਾਰਾਜ਼ਗੀ, ਕਿਸ ਸੰਕਟ 'ਚ ਫਸੀ ਕਾਂਗਰਸ। ਦਿੱਲੀ ਸ਼ਰਾਬ ਨੀਤੀ ਮਾਮਲਾ, BRS ਨੇਤਾ ਕੇ ਕਵਿਤਾ ਦੀਆਂ ਵਧੀਆਂ ਮੁਸ਼ਕਲਾਂ, ਹੁਣ CBI ਨੇ ED ਦੀ ਹਿਰਾਸਤ ਨਾਲ ਕੀਤਾ ਗ੍ਰਿਫਤਾਰ। ਦੇਸ਼ ਲਈ ਜਾਨ ਕੁਰਬਾਨ, NRC ਤੇ CAA ਨਹੀਂ ਹੋਣ ਦਵਾਂਗੀ ਲਾਗੂ, ਈਦ ਮੌਕੇ CM ਮਮਤਾ ਨੇ ਮੋਦੀ ਸਰਕਾਰ ਤੇ ਵਿੰਨ੍ਹਿਆ ਨਿਸ਼ਾਨਾ। ਤਿਹਾੜ ਜੇਲ੍ਹ 'ਚ ਅਰਵਿੰਦ ਕੇਜਰੀਵਾਲ ਦੀ ਵਿਗੜੀ ਸਿਹਤ, ਬਲੱਡ ਸ਼ੂਗਰ ਦਾ ਲੈਵਲ ਵੱਧ ਕੇ ਹੋਇਆ 160। ਪੁਲਵਾਮਾ 'ਚ ਸੁਰੱਖਿਆ ਬਲਾਂ ਤੇ ਅੱਤਵਾਦੀਆਂ ਵਿਚਾਲੇ ਮੁਕਾਬਲਾ, ਮਾਰੇ ਗਏ ਅੱਤਵਾਦੀ ਦੀ ਲਾਸ਼ ਬਰਾਮਦ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦਾ ਰਾਸ਼ਟਰਪਤੀ ਮੁਰਮੂ ਨੂੰ ਪੱਤਰ, ਸੈਨਿਕ ਸਕੂਲਾਂ ਨੂੰ ਲੈ ਕੇ ਕੀਤੀ ਇਹ ਮੰਗ। ਅਰਵਿੰਦ ਕੇਜਰੀਵਾਲ ਨੂੰ ਇੱਕ ਹੋਰ ਝਟਕਾ, ਵਿਜੀਲੈਂਸ ਵਿਭਾਗ ਨੇ ਦਿੱਲੀ ਦੇ ਮੁੱਖ ਮੰਤਰੀ ਦੇ ਨਿੱਜੀ ਸਕੱਤਰ ਨੂੰ ਕੀਤਾ ਬਰਖਾਸਤ। ਨੈਸ਼ਨਲ ਹੈਰਾਲਡ ਮਾਮਲੇ 'ਚ ਕਾਂਗਰਸ ਨੂੰ ਵੱਡਾ ਝਟਕਾ, ਅਦਾਲਤ ਨੇ ED ਦੀ ਕੁਰਕੀ ਰੱਖੀ ਬਰਕਰਾਰ, 752 ਕਰੋੜ ਦੀ ਜਾਇਦਾਦ ਦਾ ਮਾਮਲਾ। ਕਰਾਚੀ ਦੀਆਂ ਸੜਕਾਂ ਤੇ ਪਹੁੰਚੇ ਦੇਸ਼ ਭਰ ਤੋਂ 4 ਲੱਖ ਭਿਖਾਰੀ, ਵਧਿਆ ਅਪਰਾਧ, ਪੁਲਿਸ ਨੇ ਜਾਰੀ ਕੀਤੀ ਚੇਤਾਵਨੀ। ਘੱਟ ਗਿਣਤੀਆਂ ਨਾਲ ਖੜਾ ਹੈ ਕੈਨੇਡਾ, ਨਿੱਜਰ ਹੱਤਿਆਕਾਂਡ ਤੇ ਆਇਆ ਟਰੂਡੋ ਦਾ ਬਿਆਨ, ਭਾਰਤ ਬਾਰੇ ਕਹੀ ਇਹ ਗੱਲ। ਐਲਨ ਮਸਕ ਨੇ ਗਲੋਬਲੀ ਲਾਂਚ ਕੀਤਾ ਪਾਸਕੀ, ਲੌਗਇਨ ਲਈ ਨਹੀਂ ਹੋਵੇਗੀ ਪਾਸਵਰਡ ਭਰਨ ਦੀ ਲੋੜ। ਸੰਜੂ ਸੈਮਸਨ ਨੂੰ ਦੋਹਰਾ ਝਟਕਾ, IPL 2024 ਦੀ ਪਹਿਲੀ ਹਾਰ ਦੇ ਨਾਲ ਲੱਗਿਆ ਲੱਖਾਂ ਰੁਪਏ ਦਾ ਜੁਰਮਾਨਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ SMZ News.